ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਆ ਰਹੀ ਹੈ ਸਾਹਮਣੇ। ਇੱਕ ਅੰਮ੍ਰਿਤਧਾਰੀ ਸਿੱਖ ਮਹਿਲਾ ਦੀ ਦੁਕਾਨ ਦੀ ਕੀਤੀ ਗਈ ਤੋੜਫੋੜ। ਕਿਸੇ ਅਣਪਛਾਤੇ ਵਿਅਕਤੀਆਂ ਨੇ ਇਸ ਵਾਰਦਾਤ ਨੂੰ ਦਿੱਤਾ ਅੰਜਾਮ, ਜੋ ਮਹਿਲਾ ਸਿੱਖ ਅੰਮ੍ਰਿਤਧਾਰੀ ਦੀ ਦੁਕਾਨ ਦੀ ਤੋੜਫੋੜ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੁਰਾਣੇ ਬੱਸ ਸਟੈਂਡ ਵਿਖੇ ਮਹਿਲਾ ਚਾਹ ਦੀ ਦੁਕਾਨ ਚਲਾਉਂਦੀ ਸੀ ਅਤੇ ਉਸਨੇ ਪੁਲਿਸ ਨੂੰ ਸ਼ਿਕਾਇਤ ਵੀ ਕਰ ਦਿੱਤੀ ਹੈ ਅਤੇ ਇਨਸਾਫ ਦੀ ਮੰਗ ਕਰ ਰਹੀ ਹੈ।
ਹਾਂਜੀ ਮੈਮ, ਤੁਹਾਡੇ ਨਾਲ ਇੱਥੇ ਜਿਹੜੀ ਆ ਘਟਨਾ ਹੋਈ ਹੈ, ਕੀ ਹੋਈ, ਕਿੱਦਾਂ ਦੀ ਘਟਨਾ ਵਾਲੀ?
ਇਹ ਸਰ ਕੁਝ ਦਿਨ ਪਹਿਲਾਂ ਨਾ ਮੇਰੀ ਲੜਾਈ ਹੋਈ ਸੀ ਇੱਥੇ ਕਿਸੇ ਨਾਲ। ਇੱਥੋਂ ਦੇ ਆਪਣੇ ਪ੍ਰਧਾਨ ਹੀ ਮੁੰਨਾ ਬੱਸ ਸਟੈਂਡ ਤੋਂ, ਉਹ ਪਹਿਲੇ ਬੱਸ ਸਟੈਂਡ ਦੇ ਪ੍ਰਧਾਨ ਰਹਿ ਚੁੱਕੇ ਇੱਥੇ, ਤੇ ਉਹਨਾਂ ਨੇ ਕੁਝ ਦਿਨ ਪਹਿਲਾਂ ਦਸ ਬਾਰਾਂ ਬੰਦੇ ਨਾਲ ਲਿਆ ਕੇ ਤੇ ਮੈਨੂੰ ਧਮਕੀਆਂ ਵੀ ਦਿੱਤੀਆਂ, ਮੈਨੂੰ ਮਤਲਬ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਗਲਤ ਵੀ ਬੋਲਿਆ ਸੀ ਮੈਨੂੰ ਕਿ ਆਪਾਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ ਹੈਗਾ। ਤੇ ਮੈਨੂੰ ਪੂਰਾ ਸ਼ੱਕ ਹੈ ਕਿ ਇਹ ਉਹਨਾਂ ਨੇ ਤੋੜ ਭੰਨ ਕੀਤੀ ਆ। ਵੇਖੋ ਤੁਸੀਂ ਸਾਰਾ ਕਿੱਦਾਂ ਇਹਨਾਂ ਨੇ ਸਮਾਨ ਤੋੜ ਭੰਨ ਕੀਤੀ ਆ, ਕਾਫੀ ਜ਼ਿਆਦਾ ਨੁਕਸਾਨ ਹੋਇਆ। ਇਹ ਵੇਖੋ, ਆਪਣੇ ਮੈਂ ਅੰਮ੍ਰਿਤ ਛਕਿਆ ਹੋਇਆ ਵਾ, ਉਹ ਵੇਖੋ ਸਾਹਮਣੇ ਆਪਣੇ ਕਿੱਦਾਂ ਇਹਨਾਂ ਨੇ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ। ਮੈਂ ਪਾਠ ਕਰਦੀ ਆ ਤੇ ਇਹ ਵੇਖੋ ਤੁਹਾਡੇ ਸਾਹਮਣੇ ਹੀ ਆ। ਬਾਕੀ ਇਹ ਵੇਖੋ ਕਿੱਦਾਂ ਉਹਨਾਂ ਨੇ ਨੁਕਸਾਨ ਕੀਤਾ ਸਾਰਾ।
ਠੀਕ ਹੈ ਜੀ, ਤੇ ਤੁਸੀਂ ਹੁਣ ਕੋਈ ਪੁਲਿਸ ਨੂੰ ਕੋਈ ਰਿਪੋਰਟ ਵੀ ਲਿਖਾਈ ਹੈ ਕੋਈ?
ਹਾਂਜੀ ਸਰ, ਮੈਂ ਸਵੇਰੇ ਆਈ ਸੀ ਗਿਆਰਾਂ ਵਜੇ, ਮੈਂ ਆ ਕੇ ਦੇਖਿਆ ਸਾਰਾ ਕੁਛ ਤੇ ਮੈਂ ਉਸੇ ਵੇਲੇ ਚਲ ਗਈ ਆਪਣੇ ਪੁਲਿਸ ਸਟੇਸ਼ਨ, ਕੰਪਲੇਂਟ ਦਰਜ ਕਰਵਾਈ, ਪਰ ਹਜੇ ਤੱਕ ਕੋਈ ਨਹੀਂ ਆਇਆ।
ਠੀਕ ਹੈ ਜੀ।
ਹਾਂਜੀ।
ਤੁਸੀਂ ਮੰਗ ਕੀ ਕਰਦੇ ਤੁਸੀਂ?
ਮੰਗ ਸਰ ਦੇਖੋ, ਜੋ ਵੀ ਮਤਲਬ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਠੀਕ ਹੈ ਨਾ? ਇੱਕ ਔਰਤ ਨੂੰ ਇੰਨਾ ਕੁਝ ਕਹਿ ਕੇ ਜਾਂਦੇ, ਇੰਨੀ ਗਲਤ ਲੈਂਗੁਏਜ ਬੋਲੀ ਇਹਨਾਂ ਨੇ। ਦਸ ਬਾਰਾਂ ਬੰਦੇ ਨਾਲ ਲਿਆਂਦੇ ਆ ਮੁੰਨੇ ਪ੍ਰਧਾਨ ਨੇ, ਨਾਲ ਆਪਣੇ ਅਰੋੜਾ ਆ, ਨਾਲ ਸੋਨੂ ਅਰੋੜਾ ਆ, ਨਾਲ ਉਹਦਾ ਚਾਚਾ ਆ। ਇਹਨਾਂ ਨੇ ਨਾਲ ਦਸ ਬਾਰਾਂ ਬੰਦੇ ਲਿਆ ਕੇ ਮੈਨੂੰ ਇੰਨੀ ਗਲਤ ਲੈਂਗੁਏਜ ਬੋਲੀ, ਮੇਰੇ ਹੱਥੀ ਪਏ ਔਰ ਮੈਨੂੰ ਸ਼ਰੇਆਮ ਕਿਹਾ ਹੈ ਉਹਨਾਂ ਨੇ ਕਿ ਆਪਾਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ। ਸ਼ਰੇਆਮ ਧਮਕੀਆਂ ਦਿੱਤੀਆਂ ਇਹਨਾਂ ਨੇ ਮੈਨੂੰ ਤੇ ਮੈਨੂੰ ਇਹਨਾਂ ਤੋਂ ਖਤਰਾ ਆ ਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਤੁਸੀਂ ਇੱਥੇ ਕੰਮ ਕੀ ਕਰਦੇ ਸੀ ਭਲਾ?
ਮੈਂ ਇੱਥੇ ਚਾਹ ਦਾ ਕੰਮ ਕਰਦੀ ਹਾਂ, ਨਾਲ ਮੇਰਾ ਰੈਡੀਮੇਡ ਦਾ ਕੰਮ ਹੈ ਛੋਟਾ ਜਿਹਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਪੁਲਿਸ ਦਾ ਕੀ ਕਹਿਣਾ ਤੁਹਾਡਾ ਇਸ ਬਾਰੇ?
ਪੁਲਿਸ ਨੇ ਸਵੇਰ ਦੀ ਮੈਂ ਕੰਪਲੇਂਟ ਦਰਜ ਕਰਵਾ ਕੇ ਆਈ ਹਾਂ, ਪਰ ਹਜੇ ਤੱਕ ਕੋਈ ਆਇਆ ਹੀ ਨਹੀਂ ਹੈ, ਮੌਕਾ ਵੇਖਣ ਹੀ ਨਹੀਂ ਆਏ।
ਠੀਕ ਹੈ।
ਹਾਂਜੀ।
ਚਲੋ, ਧੰਨਵਾਦ।